Punjabi singer Rajvir Jawanda ਦੇ ਲਈ ਪੂਰੀ ਦੁਨੀਆ ਦੇ ਵਿੱਚ ਦੁਆਵਾਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਦੀ ਹਾਲਤ ਦੇ ਵਿੱਚ ਹਜੇ ਕੋਈ ਸੁਧਾਰ ਦੇਖਣ ਨੂੰ ਨਹੀਂ ਮਿਲਿਆ ਹੈ, ਕਿਉਂਕਿ ਲਗਾਤਾਰ ਉਹ ਵੈਂਟੀਲੇਟਰ ਤੇ ਨੇ। ਦੂਜੇ ਪਾਸੇ Punjab ਦੇ ਵਿੱਚ ਉਹਨਾਂ ਦੇ ਫੈਨਸ ਅਤੇ ਉਹਨਾਂ ਦੇ ਪਰਿਵਾਰ ਵਾਲੇ ਉਹਨਾਂ ਦੀ ਸਲਾਮਤੀ ਦੇ ਲਈ ਲਗਾਤਾਰ ਅਰਦਾਸ ਕਰ ਰਹੇ ਨੇ। ਐਤਵਾਰ ਵਾਲੇ ਦਿਨ ਮੋਹਾਲੀ ਦੇ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਵਿਖੇ ਉਹਨਾਂ ਦੀ ਸਲਾਮਤੀ ਦੇ ਲਈ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ ਗਿਆ ਹੈ। ਇਸ ਪਾਠ ਦੇ ਵਿੱਚ ਰਾਜਵੀਰ ਦੀ ਮਾਤਾ ਅਤੇ ਉਹਨਾਂ ਦੇ ਸਾਥੀ ਕਲਾਕਾਰ ਮੌਜੂਦ ਰਹੇ ਨੇ। ਦੱਸ ਦਈਏ ਕਿ ਪੰਜਾਬੀ ਗਾਇਕ ਹਰਭਜਨ ਮਾਨ ਵੀ ਇਸ ਮੌਕੇ ਸ਼ਾਮਿਲ ਹੋਏ ਨੇ। Rajvir Jawanda ਦਾ ਐਕਸੀਡੈਂਟ ਸਤਾਈ ਸਤੰਬਰ ਨੂੰ ਹੋਇਆ ਸੀ, ਜਦੋਂ ਉਹ ਬਾਈਕ ਦੇ ਉੱਤੇ ਸ਼ਿਮਲਾ ਜਾ ਰਹੇ ਸੀ ਤਾਂ ਪਿੰਜੌਰ ਨਾਲਾਗੜ੍ਹ ਰੋਡ ਦੇ ਉੱਤੇ ਅਚਾਨਕ ਦੋ ਸਾਂਢ ਲੜਦੇ ਹੋਏ ਅੱਗੇ ਆ ਗਏ, ਤਾਂ ਇਸ ਦੌਰਾਨ ਐਕਸੀਡੈਂਟ ਦੇ ਵਿੱਚ Rajvir Jawanda ਬੁਰੀ ਤਰ੍ਹਾਂ ਜ਼ਖਮੀ ਹੋ ਗਏ ਸੀ। ਐਕਸੀਡੈਂਟ ਤੋਂ ਬਾਅਦ ਪਹਿਲਾਂ ਉਹਨਾਂ ਨੂੰ ਪੰਚਕੂਲਾ ਦੇ ਹਸਪਤਾਲ ਲਿਜਾਇਆ ਗਿਆ ਸੀ, ਫਿਰ ਹਾਲਤ ਹੋਰ ਵਿਗੜਨ ਦੇ ਕਾਰਨ ਉਹਨਾਂ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ, ਜਿੱਥੇ ਲਗਾਤਾਰ ਉਹਨਾਂ ਦਾ ਇਲਾਜ ਜਾਰੀ ਹੈ। ਡਾਕਟਰਾਂ ਦੇ ਮੁਤਾਬਕ ਉਹਨਾਂ ਦੇ ਦਿਮਾਗ ਤੱਕ ਆਕਸੀਜਨ ਨਹੀਂ ਪਹੁੰਚ ਪਾ ਰਹੀ ਹੈ, ਇਸ ਵਜ੍ਹਾ ਦੇ ਨਾਲ ਉਹਨਾਂ ਦੀ ਹਾਲਤ ਹਜੇ ਵੀ ਗੰਭੀਰ ਬਣੀ ਹੋਈ ਹੈ। Punjabi singer Rajvir Jawanda ਦੇ ਲਈ ਪੂਰੀ ਦੁਨੀਆ ਦੇ ਵਿੱਚ ਦੁਆਵਾਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਦੀ ਹਾਲਤ ਦੇ ਵਿੱਚ ਹਜੇ ਕੋਈ ਸੁਧਾਰ ਦੇਖਣ ਨੂੰ ਨਹੀਂ ਮਿਲਿਆ ਹੈ, ਕਿਉਂਕਿ ਲਗਾਤਾਰ ਉਹ ਵੈਂਟੀਲੇਟਰ ਤੇ ਨੇ। ਦੂਜੇ ਪਾਸੇ Punjab ਦੇ ਵਿੱਚ ਉਹਨਾਂ ਦੇ ਫੈਨਸ ਅਤੇ ਉਹਨਾਂ ਦੇ ਪਰਿਵਾਰ ਵਾਲੇ ਉਹਨਾਂ ਦੀ ਸਲਾਮਤੀ ਦੇ ਲਈ ਲਗਾਤਾਰ ਅਰਦਾਸ ਕਰ ਰਹੇ ਨੇ। ਐਤਵਾਰ ਵਾਲੇ ਦਿਨ ਮੋਹਾਲੀ ਦੇ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਵਿਖੇ ਉਹਨਾਂ ਦੀ ਸਲਾਮਤੀ ਦੇ ਲਈ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ ਗਿਆ ਹੈ। ਇਸ ਪਾਠ ਦੇ ਵਿੱਚ ਰਾਜਵੀਰ ਦੀ ਮਾਤਾ ਅਤੇ ਉਹਨਾਂ ਦੇ ਸਾਥੀ ਕਲਾਕਾਰ ਮੌਜੂਦ ਰਹੇ ਨੇ। ਦੱਸ ਦਈਏ ਕਿ ਪੰਜਾਬੀ ਗਾਇਕ ਹਰਭਜਨ ਮਾਨ ਵੀ ਇਸ ਮੌਕੇ ਸ਼ਾਮਿਲ ਹੋਏ ਨੇ। Rajvir Jawanda ਦਾ ਐਕਸੀਡੈਂਟ ਸਤਾਈ ਸਤੰਬਰ ਨੂੰ ਹੋਇਆ ਸੀ, ਜਦੋਂ ਉਹ ਬਾਈਕ ਦੇ ਉੱਤੇ ਸ਼ਿਮਲਾ ਜਾ ਰਹੇ ਸੀ ਤਾਂ ਪਿੰਜੌਰ ਨਾਲਾਗੜ੍ਹ ਰੋਡ ਦੇ ਉੱਤੇ ਅਚਾਨਕ ਦੋ ਸਾਂਢ ਲੜਦੇ ਹੋਏ ਅੱਗੇ ਆ ਗਏ, ਤਾਂ ਇਸ ਦੌਰਾਨ ਐਕਸੀਡੈਂਟ ਦੇ ਵਿੱਚ Rajvir Jawanda ਬੁਰੀ ਤਰ੍ਹਾਂ ਜ਼ਖਮੀ ਹੋ ਗਏ ਸੀ। ਐਕਸੀਡੈਂਟ ਤੋਂ ਬਾਅਦ ਪਹਿਲਾਂ ਉਹਨਾਂ ਨੂੰ ਪੰਚਕੂਲਾ ਦੇ ਹਸਪਤਾਲ ਲਿਜਾਇਆ ਗਿਆ ਸੀ, ਫਿਰ ਹਾਲਤ ਹੋਰ ਵਿਗੜਨ ਦੇ ਕਾਰਨ ਉਹਨਾਂ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ, ਜਿੱਥੇ ਲਗਾਤਾਰ ਉਹਨਾਂ ਦਾ ਇਲਾਜ ਜਾਰੀ ਹੈ। ਡਾਕਟਰਾਂ ਦੇ ਮੁਤਾਬਕ ਉਹਨਾਂ ਦੇ ਦਿਮਾਗ ਤੱਕ ਆਕਸੀਜਨ ਨਹੀਂ ਪਹੁੰਚ ਪਾ ਰਹੀ ਹੈ, ਇਸ ਵਜ੍ਹਾ ਦੇ ਨਾਲ ਉਹਨਾਂ ਦੀ ਹਾਲਤ ਹਜੇ ਵੀ ਗੰਭੀਰ ਬਣੀ ਹੋਈ ਹੈ। Punjabi singer Rajvir Jawanda ਦੇ ਲਈ ਪੂਰੀ ਦੁਨੀਆ ਦੇ ਵਿੱਚ ਦੁਆਵਾਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਦੀ ਹਾਲਤ ਦੇ ਵਿੱਚ ਹਜੇ ਕੋਈ ਸੁਧਾਰ ਦੇਖਣ ਨੂੰ ਨਹੀਂ ਮਿਲਿਆ ਹੈ, ਕਿਉਂਕਿ ਲਗਾਤਾਰ ਉਹ ਵੈਂਟੀਲੇਟਰ ਤੇ ਨੇ। ਦੂਜੇ ਪਾਸੇ Punjab ਦੇ ਵਿੱਚ ਉਹਨਾਂ ਦੇ ਫੈਨਸ ਅਤੇ ਉਹਨਾਂ ਦੇ ਪਰਿਵਾਰ ਵਾਲੇ ਉਹਨਾਂ ਦੀ ਸਲਾਮਤੀ ਦੇ ਲਈ ਲਗਾਤਾਰ ਅਰਦਾਸ ਕਰ ਰਹੇ ਨੇ। ਐਤਵਾਰ ਵਾਲੇ ਦਿਨ ਮੋਹਾਲੀ ਦੇ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਵਿਖੇ ਉਹਨਾਂ ਦੀ ਸਲਾਮਤੀ ਦੇ ਲਈ ਅਖੰਡ ਪਾਠ ਸਾਹਿਬ ਦਾ ਭੋਗ ਪਾਇਆ ਗਿਆ ਹੈ।
ਇਸ ਪਾਠ ਦੇ ਵਿੱਚ ਰਾਜਵੀਰ ਦੀ ਮਾਤਾ ਅਤੇ ਉਹਨਾਂ ਦੇ ਸਾਥੀ ਕਲਾਕਾਰ ਮੌਜੂਦ ਰਹੇ ਨੇ। ਦੱਸ ਦਈਏ ਕਿ ਪੰਜਾਬੀ ਗਾਇਕ ਹਰਭਜਨ ਮਾਨ ਵੀ ਇਸ ਮੌਕੇ ਸ਼ਾਮਿਲ ਹੋਏ ਨੇ। Rajvir Jawanda ਦਾ ਐਕਸੀਡੈਂਟ ਸਤਾਈ ਸਤੰਬਰ ਨੂੰ ਹੋਇਆ ਸੀ, ਜਦੋਂ ਉਹ ਬਾਈਕ ਦੇ ਉੱਤੇ ਸ਼ਿਮਲਾ ਜਾ ਰਹੇ ਸੀ ਤਾਂ ਪਿੰਜੌਰ ਨਾਲਾਗੜ੍ਹ ਰੋਡ ਦੇ ਉੱਤੇ ਅਚਾਨਕ ਦੋ ਸਾਂਢ ਲੜਦੇ ਹੋਏ ਅੱਗੇ ਆ ਗਏ, ਤਾਂ ਇਸ ਦੌਰਾਨ ਐਕਸੀਡੈਂਟ ਦੇ ਵਿੱਚ Rajvir Jawanda ਬੁਰੀ ਤਰ੍ਹਾਂ ਜ਼ਖਮੀ ਹੋ ਗਏ ਸੀ। ਐਕਸੀਡੈਂਟ ਤੋਂ ਬਾਅਦ ਪਹਿਲਾਂ ਉਹਨਾਂ ਨੂੰ ਪੰਚਕੂਲਾ ਦੇ ਹਸਪਤਾਲ ਲਿਜਾਇਆ ਗਿਆ ਸੀ, ਫਿਰ ਹਾਲਤ ਹੋਰ ਵਿਗੜਨ ਦੇ ਕਾਰਨ ਉਹਨਾਂ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ, ਜਿੱਥੇ ਲਗਾਤਾਰ ਉਹਨਾਂ ਦਾ ਇਲਾਜ ਜਾਰੀ ਹੈ। ਡਾਕਟਰਾਂ ਦੇ ਮੁਤਾਬਕ ਉਹਨਾਂ ਦੇ ਦਿਮਾਗ ਤੱਕ ਆਕਸੀਜਨ ਨਹੀਂ ਪਹੁੰਚ ਪਾ ਰਹੀ ਹੈ, ਇਸ ਵਜ੍ਹਾ ਦੇ ਨਾਲ ਉਹਨਾਂ ਦੀ ਹਾਲਤ ਹਜੇ ਵੀ ਗੰਭੀਰ ਬਣੀ ਹੋਈ ਹੈ।